ਸੂਰਜ ਗਿਆ ਚੜ੍ਹ ਮਿੱਤਰੋ, ਤੇ ਬਈ ਅੱਜ ਸਵੇਰੇ ਸਵੇਰੇ ਕਰਨ ਲੱਗ ਰਿਹਾ ਪੀਹਣਾ, ਦੇਖ ਸਕਦੇ ਹੋ ਪੀਹਣਾ ਹੋ ਰਿਹਾ ਤੇ ਪੱਖਾ ਚੱਲ ਰਿਹਾ ਨਾਲ ਦੀ ਨਾਲ। ਇਹ ਦੋ ਨਗ ਕਰ ਦਾਂਗੇ, ਦੋਨੇ ਆਟੇ ਦੇ ਹੋ ਜਾਣਗੇ ਵਧੀਆ, ਤੇ ਬਈ ਇੱਕ ਮਹੀਨਾ ਵਧੀਆ ਲੰਘ ਜਾਂਦਾ ਗਾ।
ਲਓ ਬਈ, ਸਵੇਰੇ ਸਵੇਰੇ ਉਦੋਂ ਬਾਅਦ ਬੰਨ੍ਹ ਲਈ ਆਪਾਂ ਪੱਗ। ਪੱਗ ਬੰਨ੍ਹਣ ਦਾ ਕਾਰਨ ਤੁਹਾਨੂੰ ਅੱਗੇ ਦੱਸਦੇ ਹਾਂ।
ਲਓ ਬਈ, ਲੰਗਰ 'ਚ ਦੁੱਧ ਫੜਾਉਣ ਚੱਲਦੇ ਹਾਂ ਆਪਾਂ, ਆ ਜਾਓ ਵੀ ਚੱਲੀਏ। ਪਹਿਲਾਂ ਵਾਲੇ ਜ਼ਮਾਨੇ 'ਚ ਬਈ ਐਂ ਟੋਕਰਿਆਂ ਦੇ ਵਿੱਚ ਭਾਂਡੇ ਧਰੇ ਹੁੰਦੇ ਸੀ, ਹੁਣ ਤਾਂ ਬਈ ਲੋਹੇ ਦੀਆਂ ਟੋਕਰੀਆਂ ਆ ਰਹੀਆਂ। ਦੇਖੋ ਬਈ ਕਿੱਡਾ ਟੋਕਰਾ ਹੈ, ਐਦੂੰ ਵੱਡਾ ਵੀ ਆਪਣੇ ਕੋਲੇ ਬ੍ਰਹਮਾਸਤਰ ਟੋਕਰਾ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ ਬਈ ਕਿੱਡੇ ਕਿੱਡੇ ਟੋਕਰੇ ਨੇ, ਜੇ ਹੈ ਕਿਸੇ ਕੋਲੇ ਏਡੇ ਏਡੇ ਟੋਕਰੇ ਤਾਂ ਕਮੈਂਟ ਕਰਿਓ।
ਲਓ ਬਈ, ਅੱਜ ਨਗਰ ਕੀਰਤਨ ਆਉਣਾ ਬਾਬੇ ਰਵਿਦਾਸ ਜੀ ਦਾ ਤੇ ਆਪਣੇ ਪਿੰਡ ਬਈ ਸੱਥ ਦੇ ਵਿੱਚ ਲੰਗਰ ਲਗਾਇਆ ਜਾਣਾ ਗਾ ਸਮੋਸਿਆਂ ਤੇ ਚਾਹ ਦਾ। ਆਪਾਂ ਦੁੱਧ ਫੜਾਉਣ ਆ ਗਏ। ਖੇਤੋਂ ਪੱਟ ਕੇ ਲਿਆਏ ਸੀ ਗਾਜਰਾਂ ਤੇ ਗਾਜਰਾਂ ਵਾਸ਼ ਕਰ ਰਹੇ ਸੀਗੇ ਘਰੇ, ਤੇ ਨਾਲ ਦੀ ਨਾਲ ਵਾਸ਼ ਵਾਸ਼ ਕਰਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਚਮਕਾ ਕੇ ਗਾਜਰਾਂ ਤੇ ਟੋਕਰੇ ਦੇ ਵਿੱਚ ਪਾ ਦਾਂਗੇ। ਜਦੋਂ ਸਬਜ਼ੀ ਕਰਨੀ ਹੋਊ ਉਦੋਂ ਚੱਕ ਕੇ ਇਹਦੇ ਵਿੱਚੋਂ ਛਿੱਲ ਕੇ ਆਪਦਾ ਫਾੜੀਆਂ ਕਰਕੇ ਬਣਾ ਛੱਡਾਂਗੇ ਸਬਜ਼ੀ। ਤੇ ਕਿਹਦੇ ਕਿਹਨੇ ਲਾਈਆਂ ਨੇ ਗਾਜਰਾਂ, ਕਮੈਂਟ ਜ਼ਰੂਰ ਕਰਿਓ। ਮਟਰ ਪਏ ਪਏ ਖਰਾਬ ਹੋ ਜਾਂਦੇ ਨੇ, ਮਸਾਂ ਜਿਹੜੇ ਪਏ ਨੇ ਕੱਢ ਕੇ ਰੱਖ ਦਈਏ, ਜਿੰਨੇ ਕੁ ਲੋੜ ਹੋਈ ਗਾਜਰਾਂ ਦੇ ਵਿੱਚ ਪਾ ਕੇ ਬਣਾ ਲਾਂਗੇ ਤੇ ਬਾਕੀ ਬਈ ਰੱਖ ਦਾਂਗੇ ਕੱਢ ਕੇ, ਤੇ ਨਹੀਂ ਬਈ ਸੁੱਕ ਜਿਹੇ ਜਾਂਦੇ ਨੇਗੇ ਇਹ। ਲਓ ਬਈ, ਲੰਗਰ ਦਾ ਮੱਥਾ ਟੇਕਣ ਆ ਗਿਆ ਮੁੰਡਾ, ਹਨੂੰਮਾਨ ਦੀ ਮੂਰਤੀ ਅੱਗੇ ਮੱਥਾ ਟੇਕ ਕੇ ਤੁਰ ਗਿਆ ਤੇ ਉਸ ਤੋਂ ਬਾਅਦ ਸਟਾਰਟ ਕਰਨਗੇ। ਉਸ ਤੋਂ ਪਹਿਲਾਂ ਬਈ ਇੱਕ ਬੰਦੇ ਹੋਰ ਆ ਗਏ ਦੂਸਰੇ ਲੰਗਰ ਦੇ ਵਿੱਚੋਂ ਕੇਲੇ ਲੈ ਕੇ। ਲਓ ਬਈ, ਕੇਲਿਆਂ ਦਾ ਲੰਗਰ ਥੋੜ੍ਹਾ ਜਿਹਾ ਵਧ ਗਿਆ ਸੀਗਾ ਤੇ ਬਚੇ ਹੋਏ ਕੇਲੇ ਬਈ ਇੱਧਰ ਆਪਣੇ ਲੰਗਰ ਦੇ ਵਿੱਚ ਵੰਡਣ ਆ ਗਏ ਮੁੰਡੇ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਸੰਗਤਾਂ ਨੂੰ ਵੰਡਦੇ ਬਈ ਕੇਲੇ। ਕੇਲੇ ਵੰਡਣ ਤੋਂ ਬਾਅਦ ਆਪਣੇ ਪੜਾਅ 'ਤੇ ਵੀ ਪਹੁੰਚਣ ਵਾਲਾ ਨਗਰ ਕੀਰਤਨ, ਘੱਟੋ ਘੱਟ 2:30-3 ਵਜੇ ਵੱਜ ਗਏ। ਤੇ ਉਸ ਤੋਂ ਬਾਅਦ ਬਈ ਆਪਾਂ ਜਿਹੜੇ ਛਿਲਕੇ ਜਿਹੇ ਨੇ ਇਹ ਵੀ ਚੱਕ ਕੇ ਲੈ ਗਏ ਸੀ ਨਾਲ। ਤੇ ਆਹ ਦੇਖੋ ਬਈ, ਸੰਗਤਾਂ ਲੰਗਰ ਛਕ ਰਹੀਆਂ ਨੇ, ਦੋ ਦੋ ਤਿੰਨ ਤਿੰਨ ਮਾਰੇ ਕੇਲੇ ਤੇ ਗੱਲਬਾਤ ਓਕੇ ਹੋਈ ਵੀ ਇੱਧਰ ਜੀਵਨ ਸਿੰਘ ਭੰਗੂ ਜੀ। ਤੇ ਆ ਬਈ ਛਕ ਰਹੀਆਂ ਨੇ ਸੰਗਤਾਂ, ਜੇ ਤੁਸੀਂ ਵੀ ਛਕਣੇ ਤਾਂ ਆ ਸਕਦੇ ਹੋ ਇੱਥੇ। ਤੇ ਆ ਜਾਓ, ਤੁਹਾਨੂੰ ਬਈ ਚਾਹ ਪਾਣੀ ਦਾ ਲੰਗਰ ਵਿਖਾਉਂਦੇ ਹੈਗੇ। ਇੱਧਰ ਆਪਾਂ ਬਈ ਸਿਲੰਡਰ ਧਰ ਰੱਖਿਆ, ਦੇਗਾ ਧਰ ਰੱਖਿਆ, ਇੱਧਰ ਮੁੰਡੇ ਖੜ੍ਹੇ ਨੇ ਸੇਵਾਦਾਰ ਤੇ ਕਰ ਰਹੇ ਨੇ ਚਾਹ ਦੀ ਸੇਵਾ, ਤਿਆਰ ਆ ਬਈ ਚਾਹ। ਉਸ ਤੋਂ ਬਾਅਦ ਬਈ ਇੱਧਰ ਤੁਸੀਂ ਸਮੋਸੇ ਦੇਖ ਸਕਦੇ ਹੋ ਪਏ ਨੇ ਇੱਧਰ। ਤੇ ਲਓ ਬਈ, ਜਗਸੀਰ ਸਿੰਘ ਭੰਗੂ ਜੀ ਆ ਗਏ ਕੇਤਲੀ ਲੈ ਕੇ ਚਾਹ ਦੀ, ਤੇ ਜਿਹੜੀਆਂ ਬੈਠੀਆਂ ਸੀ ਸੰਗਤਾਂ ਸੇਵਾਦਾਰ, ਪਹਿਲਾਂ ਉਹਨਾਂ ਨੂੰ ਛਕਾਉਣ ਲੱਗ ਨੇ। ਲਓ ਬਈ, ਇੱਧਰ ਜਾ ਰਿਹਾ ਹੈਗਾ ਗੱਗੂ ਸਿੰਘ।
ਤੇ ਅੱਗੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਆਹ ਬੈਠੀਆਂ ਨੇ ਆਪਣੀਆਂ ਸੰਗਤਾਂ ਸੇਵਾਦਾਰ ਬਈ, ਤੇ ਨਾਲ ਦੀ ਨਾਲ ਚਾਹ
ਤੇ ਉਸ ਤੋਂ ਬਾਅਦ ਬਈ ਸਮੋਸੇ ਆ ਗਏ। ਹੁਣ ਸਮੋਸਿਆਂ ਨੂੰ ਦੇਣਗੇ ਧਨੇਸੜੀ। ਹੁਣ ਬਾਲਟੀ ਭਰੀ ਫਿਰਦਾ ਜੀ ਉੱਪਰ ਤੇ ਇੱਧਰ ਬਈ ਵੰਡਦੇ ਸਾਰਿਆਂ ਨੂੰ ਦੋ ਦੋ। ਤੇ ਗਰਦਾਂ ਕੱਢੀ ਤੁਰੇ ਆਉਂਦੇ ਨੇ ਸਮੋਸਿਆਂ ਦੇ ਨਾਲ, ਚਾਹ ਨਾਲ। ਕੋਈ ਚੱਕਰ ਨਹੀਂ ਬਈ, ਤੇਜ਼ਾਬ ਤਜੂਬ ਆਪੇ ਬਣ ਕੇ ਹਟ ਜੂਗਾ। ਰੋਲੇ ਖਾ ਕੇ ਆਥਣੇ ਕੈਪਸੂਲ ਲੈ ਕੇ ਪੈ ਜਾਣਗੇ।
ਤੇ ਉਸ ਤੋਂ ਬਾਅਦ ਬਈ ਨਗਰ ਕੀਰਤਨ ਲਾਗੇ ਆ ਗਿਆ ਬਸ, ਤੇ ਬੀਬੀਆਂ ਭੈਣਾਂ ਆ ਰਹੀਆਂ ਨੇਗੀਆਂ। ਤੇ ਅੱਗੇ ਪਾਣੀ ਛਿੜਕ ਰਿਹਾ ਜਿਹੜਾ ਟਰੈਕਟਰ, ਉਹ ਪਹੁੰਚ ਚੁੱਕਿਆ ਬਈ। ਉਸ ਤੋਂ ਬਾਅਦ ਪਿੱਛੇ ਕਲੀ ਪਾ ਰਹੇ ਨੇ ਤੇ ਰੰਗੋਲੀਆਂ ਬਣਾ ਰਹੇ ਨੇ ਮਹਾਰਾਜ ਦੇ ਸਵਾਗਤ ਲਈ। ਟਰੈਕਟਰ ਬਾਈ ਬੜੇ ਸੋਹਣੇ ਤਰੀਕੇ ਨਾਲ ਸਜਾਏ ਹੋਏ ਨੇ। ਬਾਬਾ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਹੁਤ ਸੋਹਣੇ ਤਰੀਕੇ ਨਾਲ ਨਗਰ ਕੀਰਤਨ ਕੱਢਿਆ ਗਿਆ ਅੱਜ ਆਪਣੇ ਪਿੰਡ ਦੇ ਵਿੱਚ। ਤੇ ਰੰਗੋਲੀ ਬਣਾਉਣ ਵਾਲੇ ਵੀਰ ਬਈ ਉਸ ਤੋਂ ਬਾਅਦ ਪਹੁੰਚ ਚੁੱਕੇ ਨੇ। ਅੱਗੇ ਇੱਕ ਵੀਰ ਰੰਗੋਲੀਆਂ ਬਣਾ ਰਿਹਾ, ਪਿੱਛੇ ਬਈ ਕਲਰ ਸੁੱਟੇ ਜਾ ਰਹੇ ਨੇ ਵੀ ਬਹੁਤ ਸੋਹਣੇ ਤਰੀਕੇ। ਤੇ ਆਹ ਤੁਸੀਂ ਦੇਖ ਸਕਦੇ ਹੋ ਬਈ ਕਿੰਨੀ ਸੋਹਣੀ ਰੰਗੋਲੀ ਬਣਾਈ ਹੈਗੀ। ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ। Welcome ਲਿਖਿਆ ਹੈਗਾ, ਪਿੱਛੇ ਫਲਾਵਰ ਬਣਾਏ ਗਏ ਨੇਗੇ ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ। ਹਾਂਜੀ ਸੰਗਤ ਜੀ, ਮਹਾਰਾਜ ਦੇ ਸਰੂਪ ਪਾਲਕੀ ਸਾਹਿਬ ਪਹੁੰਚ ਚੁੱਕਿਆ ਹੈਗਾ ਆਪਣੇ ਪੜਾਅ ਦੇ ਉੱਤੇ। ਤੇ ਸਾਰੀਆਂ ਸੰਗਤਾਂ ਪਿੱਛੇ, ਬੀਬੀਆਂ, ਭੈਣਾਂ, ਵੀਰ, ਬਜ਼ੁਰਗ ਸਾਰੇ ਭਾਈ, ਮਾਈ ਭਾਈ ਸਭ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇਗੇ। ਤੇ ਮਹਾਰਾਜ ਦੀ ਬਹੁਤ ਉੱਚੀ ਮਹਿਮਾ ਗੀ। ਤੇ ਆਪਣੀ ਜ਼ਿੰਦਗੀ ਦੇ ਵਿੱਚ ਬਈ ਪਰਮਾਤਮਾ ਦੇ ਨਾਲ ਜੁੜਨਾ ਜ਼ਰੂਰੀ ਹੈਗਾ ਤੇ ਬਈ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ ਹੈਗਾ ਸਭ ਨੂੰ। ਤੇ ਵੀ ਨਗਰ ਕੀਰਤਨ ਦੇ ਵਿੱਚ ਬਹੁਤ ਸੰਗਤਾਂ, ਉਹ ਦੇਖ ਸਕਦੇ ਹੋ ਤੁਸੀਂ ਦੂਰ ਤੱਕ ਆਪਣੀ ਗਲੀ ਦੇ ਵਿੱਚ ਬੀਬੀਆਂ ਭੈਣਾਂ ਜਾ ਰਹੀਆਂ ਨੇਗੀਆਂ। ਤੇ ਬਈ ਉਸ ਸਾਈਡ ਆਪਾਂ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਸੀ ਸਮੋਸਿਆਂ ਦਾ, ਤੇ ਨਾਲ ਦੀ ਨਾਲ ਗਰਮਾ ਗਰਮ ਚਾਹ ਦਿੱਤੀ ਸੀ ਸੰਗਤਾਂ ਨੂੰ। ਤੇ ਬਈ ਆਹ ਦੇਖ ਸਕਦੇ ਹੋ ਵੀ ਟਰੈਕਟਰ ਆ ਗਿਆ ਕੀਰਤਨ ਵਾਲੇ, ਇਸ ਦੇ ਵਿੱਚ ਕੀਰਤਨ ਕਰ ਰਹੇ ਸੀ ਬਾਬਾ ਜੀ। ਤੇ ਇੱਥੇ ਰੁਕਣਗੇ ਬਈ ਅੱਧਾ ਪੌਣਾ ਘੰਟਾ, ਤੇ ਉਸ ਤੋਂ ਬਾਅਦ ਅਗਾਂਹ ਚਾਲੇ ਪਾਉਣਗੀਆਂ ਸੰਗਤਾਂ।
ਬਹੁਤ ਹੀ ਭਾਗਾਂ ਵਾਲੀ ਸੰਗਤ ਆ, ਜੋ ਪੰਜ ਪਿਆਰਿਆਂ ਦੀ ਸੇਵਾ ਦੇ ਨਾਲ, ਜੋ ਸਾਰਿਆਂ ਨਾਲੋਂ ਵੱਡੀ ਸੇਵਾ ਪੰਜ ਪਿਆਰਿਆਂ ਦੀ ਹੈ। ਪੰਜ ਪਿਆਰਿਆਂ ਦੀ ਆਗਿਆ ਦੇ ਨਾਲ ਤੇ ਰਾਗੀ ਜਥੇ ਦੀ ਆਗਿਆ ਦੇ ਨਾਲ ਨਗਰ ਕੀਰਤਨ ਸਾਹਿਬ ਪਿਛਲੇ ਪੜਾਅ 'ਤੇ ਪਹੁੰਚਿਆ ਹੋਵੇ। ਸਾਡੇ ਗਿਆਨੀ ਜੀ, ਆਪਾਂ ਫਤਿਹ ਬੁਲਾ ਦਈਏ ਪਹਿਲਾਂ। ਆ ਮਾਈਆਂ ਨੂੰ ਬੇਨਤੀ ਹੈ, ਭਾਈ ਜੀ ਛਕ ਲਿਓ, ਚਾਹ ਪਾਣੀ ਛਕ ਲਿਓ, ਤਾਂ ਭਾਈ ਜੀ 5 ਮਿੰਟ ਤੇ ਜ਼ਿਆਦਾ ਟਾਈਮ ਲਾਉਂਦੇ। ਕੋਈ ਜਾਣਾ ਵੀ ਹੁੰਦਾ, ਆਉਣਾ ਹੁੰਦਾ ਵੀ ਹੁੰਦਾ। ਆਪਾਂ ਫਤਿਹ ਬੁਲਾ ਦਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
50 ਰੁਪਏ ਕਮੇਟੀ ਵੱਲੋਂ, 50 ਰੁਪਏ ਦਰਸ਼ਨ ਸਿੰਘ ਜੀ ਢੀਂਡਸਾ ਸਾਹਿਬ, 50 ਰੁਪਏ ਸਰਪੰਚ ਸਾਹਿਬ, 50 ਰੁਪਏ ਬਲਦੇਵ ਸਿੰਘ ਬੜਾ ਤਿੰਨ ਹੋ ਜਾਂਦੇ ਆ। ਹੁਣ ਇੱਕ ਵਾਰ ਤਿੰਨ।
ਮੈਂ ਜਨ ਤੇਰਾ, ਮੈਂ ਜਨ ਤੇਰਾ।
ਲਓ ਜੀ, ਨਗਰ ਕੀਰਤਨ ਨੇ ਚਾਲੇ ਪਾ ਤੇ, ਤੇ ਵੀ ਅਗਲੇ ਪੜਾਅ ਤੇ ਜਾਊਗਾ ਨਗਰ ਕੀਰਤਨ ਹੁਣ, ਤੇ ਉਸ ਤੋਂ ਬਾਅਦ ਬਈ ਅੱਗੇ ਜਾ ਕੇ ਇੱਕ ਪੜਾਅ ਰਹਿ ਜਾਊਗਾ, ਉਸ ਤੋਂ ਬਾਅਦ ਸਮਾਪਤੀ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਦੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਜੀ।